ਦਿਖਾ ਦੇ। ਮਤਲਬ ਕਿ ਉਹ ਜਿਹੜੇ ਪਾਈਪ ਆ ਨਾ, ਉਹ ਵਾਲੇ ਹਨਾ, ਕਿੰਨਾ ਸੋਹਣਾ ਸਿਸਟਮ ਬਣਾਇਆ ਹੋਇਆ। ਇਹ ਜਿਹੜੇ ਭਾਜੀ ਪਾਈਪ ਆ, ਇਹਦੇ ਵਿੱਚ ਨਹੀਂ ਆਉਂਦਾ ਪਾਣੀ ਇਹ?
ਆ ਫਿਲਟਰ ਵਾਲੀ ਤਰ੍ਹਾਂ ਪਾਈ।
ਇਹ ਉਹ ਭੈਣ ਜੀ ਕਹਿੰਦੀ ਉਹ ਕੱਲੀ ਨੂੰ ਬੰਨ ਲਓ ਸਾਈਡ ਤੇ।
ਉਹ ਕਹਿੰਦੇ ਹੋਣੇ ਆਹ ਕਿਹੜਾ ਬੰਦਾ ਨਵਾਂ ਆ ਗਿਆ। ਭੈਣ ਜੀ ਮਾਰੂਗੇ ਤਾਂ ਹੈਲੋ।
ਇਹਦਾ ਨੀਗਾ ਇਹ, ਉਹ ਤੇ ਇਹਦੇ ਹੀ ਆ ਗਏ।
ਹਾਂ, ਨਹੀਂ।
ਉਹ ਪਰੇ
ਉਹ ਪਾਣੀ
ਥੋੜੇ ਦਿਨ ਹੀ ਹੋਏ ਸੀ।
ਨਾ ਨਾ, ਇੰਨਾ ਕੁ ਉਹ ਮਤਲਬ ਕਿ ਸਾਡੇ ਵੀ ਜਿਹੜਾ ਉਹ ਪਲਾਟ ਆ, ਇੰਨਾ ਕੁ ਸਿਸਟਮ ਬਣ ਸਕਦਾ ਵਧੀਆ ਇੰਨੀਆਂ ਕੁ ਗਾਵਾਂ ਲਈ। ਦੇਖਾਂ ਫਿਰ।
ਸਾਹਿਲ ਉਹਨਾਂ ਕਰਾਈ ਮਾਰਨੀਆਂ।
ਕਿੰਨਾ ਤਾਂ ਉਹਦਾ ਉਹ ਬਿੰਦੇ ਨੇ ਸੋਹਣਾ ਸਿਸਟਮ ਬਣਾਇਆ ਹੋਇਆ।
ਨਹੀਂ ਤੇ ਬੇੜੀ ਦੀ ਨਹੀਂ ਦੇਣਾ
ਹਾਂ, ਪਾਣੀ ਨੂੰ ਵੀ ਨਾ ਜੀ ਪੀਂਦੀਆਂ ਨੇ।
ਠੇਕਾ ਦੇਣਾ, ਠੇਕਾ ਸੁਣਦੇ ਹੀ ਹੈ।
ਹਾਂ।
ਆਹੋ।
ਪਾਣੀ ਦੀ ਵੀ ਆ ਲਾਈ ਆਪੇ ਪੀਂਦੀਆਂ ਪਾਣੀ।
ਹਾਂ, ਉਹ ਸਿਸਟਮ ਹੁੰਦਾ ਪਾਣੀ ਦਾ ਵੀ।
ਨਾਲੇ
ਹੁਣ ਜਿਹੜੇ ਨੰਗਲਾਂ ਸਾਡੇ, ਉਹ ਤਾਂ ਦੀਦੀ ਇਹ ਤੋਂ ਵੀ ਕਿਤੇ ਜ਼ਿਆਦਾ ਥਾਂ ਵਾ ਤੇ ਉਹਦਾ ਹਵੇਲੀ ਦਾ। ਕੋਈ ਗੱਲ ਹੈਗੀ, ਕੋਈ ਇੱਧਰ ਕੰਮ ਕਰਕੇ ਰਾਜੀ ਨਹੀਂ, ਸਾਰੇ ਤਾਂ ਬਾਹਰ ਨੂੰ ਭੱਜੀ ਜਾਂਦੇ ਆ। ਇੱਧਰ ਰਹਿ ਗਏ ਨਹੀਂ ਮੁੰਡੇ ਰਾਜੀ, ਸਾਰੇ ਬਾਹਰ ਬਾਹਰ।
ਉਹਨਾਂ ਕੋਲ ਪਾਣੀ ਪਾਣੀ
ਮਨੀ।
ਉਹ ਤਾਂ ਨਹੀਂ, ਅੱਜ ਦੁੱਧ ਸਾਰਿਆਂ ਦੇ ਖਰਾਬ ਹੋਇਆ, ਇਹਨਾਂ ਦਾ ਵੀ। ਅਸੀਂ ਚਾਹ ਪੀਂਦੇ ਉੱਤੇ ਛੱਡ ਦਿੱਤੀ।
ਆ ਮੰਮੀ ਕਹੀ ਜਾਂਦੀ ਤੁਸੀਂ ਫਰਿੱਜ 'ਚ ਰੱਖਿਆ ਕਰਕੇ।
ਨਹੀਂ, ਸਾਡਾ ਵੀ ਆ। ਮੈਂ ਬੀਬੀ ਨੂੰ ਕਹਿੰਦਾ ਮੈਂ ਹੈ, ਮੈਂ ਅੱਗੇ ਮੈਂ ਨਿਆਣੇ ਨੂੰ ਗਾਲਾਂ ਕੱਢੀ ਤੇ ਲੱਸੀ ਦਾ ਛਿੱਟਾ ਪਾਤਾ ਵਿੱਚ ਤੇਰੇ ਦੁੱਧ।
ਹਾਂ। ਹਾਂ।
ਅੱਜ ਦੁੱਧ ਸਵੇਰੇ ਸਾਰਿਆਂ ਦੇ ਫੇਰ
ਸਾਰਿਆਂ ਦੇ ਵੀ ਉਹ ਓਦਾਂ ਗਰਮੀ ਗੁਰਮੀ ਕਰਕੇ।
ਉਹ ਇੱਥੋਂ ਹੀ ਭਰ ਲਾ, ਮੈਂ ਦੇਖੀ ਜਰਾ ਕੋਈ ਬਾਹਰ ਕੱਢਣਾ
ਮਨੀ, ਤੈਨੂੰ ਵੀ ਬਾਹਰ ਨਹੀਂ ਭੇਜਣਾ। ਮਨੀ ਨੂੰ ਵੀ ਇੱਥੇ ਸਾਰੀ ਸੈਟਿੰਗ ਕਰਕੇ ਦੇਣੀ।
ਇਹ ਬੱਤੀ ਚ ਮੈਂ ਕਹਿਣ ਲੱਗੀ ਲੈ ਬੱਤੀ ਚ।
ਆ ਗਏ। ਲੈ ਲਓ ਫਿਰ, ਸਾਰੀਆਂ ਮੇਰੇ ਤੋਂ ਚਵਾਉਣੀਆਂ ਪੈਣੀਆਂ।
ਨਹੀਂ ਨਹੀਂ,
ਨਹੀਂ, ਉਹ ਜਨਰੇਟਰ ਸਾਈਡ ਤੇ
ਨਹੀਂ, ਉਦਾਂ ਤਾਂ ਮੈਂ ਬੱਦਲ ਆ ਗਿਆ ਨਾ, ਬੱਦਲ ਦੇ ਕਿੰਨਾ ਆ ਗਿਆ, ਤਾਂ ਕਰਕੇ ਆ।
ਸਾਹਿਲ ਨੂੰ ਕਹਾਂ ਕੋਠੇ ਤੋਂ
ਹਵਾ ਚੱਲੀ ਆ।
ਹਨੇਰ ਜਿਹਾ ਆ ਗਿਆ, ਤਾਂ ਹੀ ਕੱਟੀ ਹੋਣੀ ਲਾਈਟ ਇਹਨਾਂ ਨੇ ਮੀਂਹ ਨੇ ਬੱਦਲ ਕਰਕੇ। ਅੱਛਾ, ਇਹ ਏਦਾਂ ਰੱਖਣਾ ਨਾ।
ਉਹ ਮੈਨੂੰ ਬਾਅਦ ਚ ਵੀ ਕੱਢਣੀ ਪੈਣੀ ਆ ਫਿਰ ਹੁਣ।
ਅੱਛਾ, ਇੱਕ ਨਾਲ ਹੀ ਸਾਰੀਆਂ ਨੂੰ ਚੋਂਦੇ ਆ ਨਾ ਵਾਰੀ ਵਾਰੀ ਸਿਰ।
ਉਹ ਚਾਰ ਹੀ ਥਾਣਾ ਜਾਉ ਪਤਾ ਲਾ ਜਾਣੀ।
ਹਾਂ, ਇੱਧਰ ਵੀ ਬਣਾ ਲਈ ਮਨੀ। ਦੇਖ ਨੇਰ ਕਿੰਨਾ। ਹਾਏ ਹਾਏ, ਹਨੇਰੀ ਆ ਗਈ, ਸਿਰ ਢੱਕਾਂ। ਸਿਰ ਚ ਪੈਂਦੀ ਆ।
ਫੇਰ ਹੀ ਲਾਇਆ।
ਉਹ ਤਾਂ ਤੁਸੀਂ ਵੀ ਚੋ ਲੈਂਦੇ ਹੈ ਨਾ ਦੀਦੀ?
ਇੱਧਰਲੇ ਪਾਸੇ ਬੈਠੋ, ਇੱਧਰਲੇ ਪਾਸੇ।
ਮੈਂ ਤਾਂ ਇੱਧਰੋਂ ਚੋਨੀ ਸਿੱਧੇ ਪਾਸਿਓਂ।
ਨਹੀਂ, ਇਧਰੋਂ ਹੱਥ ਹਾਂ
ਇੱਧਰ ਉੱਧਰ
ਉਹ ਦੋਵੇਂ ਪਾਸੇ ਬਹਿ।
ਅੱਛਾ, ਤੁਸੀਂ ਇੱਧਰਲੇ ਪਾਸੇ ਚੋਂਦੇ?
ਉਹ ਮਸ਼ੀਨ ਮੈਂ ਇੱਧਰੋਂ ਲਾ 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 ਲਾ।
ਨਹੀਂ ਨਹੀਂ, ਬਹਿ ਉਧਰ ਹੱਥ ਨਾਲ ਉਧਰੋਂ ਚੱਲਣਾ ਆ ਕੰਮ।
ਮਾਰੋਗੇ ਤਾਂ
ਨਹੀਂ ਨਹੀਂ,
ਨਹੀਂ ਨਹੀਂ, ਕੁਛ ਨਹੀਂ ਕਹਿਣਾ ਇਹਨੇ ਇੱਥੇ। ਆ ਲੈ ਲੈ ਤੇਲ। ਇਹਨੇ ਕੁਛ ਨਹੀਂ ਕਰਨਾ।
ਖੜੀ ਰਹਿ, ਖੜੀ ਰਹਿ, ਖੜੀ ਰਹਿ।
ਡਰ ਵੀ ਲੱਗਦਾ ਨਾ ਇਹ।
ਨਹੀਂ ਨਹੀਂ, ਇਹ ਨਹੀਂ ਕਰਦੀ। ਥੋੜਾ ਨਾ ਮਸ਼ੀਨ ਤੇ ਸਿੱਧੀਆਂ ਹੋਈਆਂ ਆ।
ਅਰੇ ਪੌੜੀ ਦਾ ਉਹਦਾ ਚੀਜ਼ੀ ਹੁੰਦਾ ਅੱਗੇ।
ਮਸ਼ੀਨ ਤੇ ਜਲਦੀ ਉਹ ਚੋਈਆਂ ਜਾਂਦੀਆਂ ਨਾ, ਤਾਂ ਕਿ ਚੋਨੇ ਕਾਹਦੇ ਵਿੱਚ ਆ?
ਹਾਂ, 2 ਮਿੰਟਾਂ ਚ। ਉਹ ਡਰਮ ਵਿੱਚ ਮਸ਼ੀਨ ਦੇ।
ਨਹੀਂ ਆ ਹੁਣ
ਉਹ ਬਾਲਟੀ ਲਿਆਂਦੀ।
ਗਾਂ ਵੀ ਹੁੰਦੀ ਸੀ ਸਾਡੇ, ਉੱਦਾਂ ਮੱਝਾਂ ਵੀ, ਗਾਵਾਂ ਵੀ। ਜੈ ਬਾਬਾ ਜੀ। ਦੇਖੀ ਖੜੀ ਆ ਦੇਖੋ ਕਿੰਨੀ ਉੱਚੀ ਪੀੜੀ।
ਉਹ ਵੀ ਫੁੱਲ ਲਿਆ ਕੇ।
ਧਾਰ ਤਾਂ ਬੋਲੀ ਆ ਨਾ।
ਇਹ ਵੀ ਸਹੀ ਹੈ।
ਇਹਨਾਂ ਦਾ ਹਵਾ ਦਾ ਹੋ
ਲੋ ਜੀ, ਕੱਢ ਕਰ ਦਿੱਤੀ ਕਾਓ ਮਿਲਕਿੰਗ ਨੇ
ਜ਼ਿਆਦੇ ਜਿਹੜੇ ਕਹਿੰਦੇ ਸੀ ਸਾਰਿਆਂ ਨੂੰ ਭੇਜੋ।
ਸਾਰਿਆਂ ਦੇ।
ਅੱਛੀਆਂ ਹੀ ਆ।
ਹਾਂ।
ਬਣਾ ਦੇ ਮਨੀ ਲੱਗ ਗਿਆ। ਵੈਸੇ ਵੀ ਮੈਂ ਅੰਗੂਠੇ ਨਾਲ ਨਹੀਂ ਚੋਨੀ, ਮੈਂ ਇਦਾਂ ਨਹੀਂ ਚੋਨੀ, ਅੰਗੂਠਾ ਐ ਨਹੀਂ ਕਰਦੀ, ਮੈਂ ਇਦਾਂ ਹੀ ਚੋਨੀ।
ਮੈਂ ਉਹ ਤੇਰਾ ਚਾਹੀਦਾ।
ਮੈਂ ਨਹੀਂ ਅੰਗੂਠੇ ਨਾਲ ਨਹੀਂ।
ਰੌਲਾ ਤੂੰ ਜਿਹੜੀ ਫੋਨ ਫੋਨ ਕਰਦੀ ਫਿਰਦੀ ਆ।
ਉੱਦਾਂ ਹੱਥ ਥੱਕ ਜਾਂਦੇ, ਟਾਈਮ ਹੋ ਗਿਆ ਨਾ ਚੋਈ ਨੂੰ। ਉੱਪਰੇ ਪਸ਼ੂ ਤੋਂ ਡਰ ਵੀ ਲੱਗਦਾ।
ਨਹੀਂ, ਉਦਾਂ ਇਹ ਨੀ ਕੁਛ ਕਹਿੰਦੇ।
ਇਹ ਨੀ ਕੁਛ ਵੀ ਕਹਿੰਦੀ ਇਹਨੂੰ ਤਾਂ।
ਉਹ ਦੂਜੀਆਂ ਨੀ ਹੱਥ ਲਾਉਣ ਦਿੰਦੀਆਂ।
ਬਾਲਟੀ ਭਰ ਕੇ ਹੁਣ ਚੋਦੋ ਜੇ ਬੈਠੇ ਹੀ ਆ।
ਸਾਰੀ ਜਾਊਂਗੀ ਹੁਣ, ਏਦਾਂ ਥੋੜੀ ਛੱਡੀ ਦਾ ਹੁੰਦਾ ਪਸ਼ੂ।
ਨਾ, ਇਹ ਤਾਂ ਮਸ਼ੀਨ ਵੀ ਲਾ ਦੇਣੀ ਆ।
ਮੈਨੂੰ ਤਾਂ ਆਪ ਬਹੁਤ ਸ਼ੌਂਕ ਹੁੰਦਾ ਸੀ, ਜਦ ਤੱਕ ਨਾ ਉਹ ਧਾਰ ਕੱਢਦੇ ਦੇ ਉੱਤੇ ਦੁੱਧ ਤੇ ਝੱਗ ਨਾ ਹੋਣੀ, ਮੈਨੂੰ ਯਕੀਨ ਨਹੀਂ ਸੀ ਹੁੰਦਾ ਹੁੰਦਾ ਵੀ ਧਾਰ ਕੱਢ ਲਈ। ਮੋਟੀ ਧਾਰ ਜਦੋਂ ਪੈਂਦੀ ਨਾ, ਵਧੀਆ ਲੱਗਦੀ ਹੈ ਜਦੋਂ ਚੋਈਏ ਪਸ਼ੂ। ਡੈਡੀ ਦੀ ਸਿਹਤ ਉਦਾਂ ਦੀ ਹੋ ਗਈ, ਨਹੀਂ ਤਾਂ ਅਸੀਂ ਤਾਂ ਰੱਖ ਲੈਣੀ ਸੀ ਗਾਂ ਜਾਂ ਮੱਝ ਨਾ, ਗਾਂ ਰੱਖ ਲੈਣੀ ਸੀ, ਮੱਝ ਦਾ ਚਲੋ ਥੋੜਾ ਔਖਾ। ਤੇ
ਇਹ ਬੁਖਾਰ ਚੜਿਆ ਇਹਨੂੰ ਗਰਮੀ ਨੂੰ।
ਮਨੀ ਇੱਧਰੋਂ ਰੱਖ ਲੈ 2 ਮਿੰਟ।
ਨਹੀਂ, ਮੈਂ ਤੇ ਚਾਬੀ ਲਿਆ ਦੇ ਅੰਦਰ।
ਖਾਂਦਾ ਨੀ।
ਉਹ ਤੂੰ ਲਿਆ ਦੇ ਪਾਸੇ, ਉਹਨਾਂ ਨੇ ਆਪੇ ਦੇ ਦੇਣੀ ਚਾਬੀ।
ਮੱਝੀ ਰਹਿ ਗੁੱਟ ਪੈ ਜਾਣੀ ਫਿਰ, ਤੈਨੂੰ ਪਤਾ ਹੀ ਆ ਫਿਰ।
ਲਾਈਟ ਵੀ ਚਲੇ ਗਈ ਨਾ, ਆਈ ਨਹੀਂ ਅਜੇ ਨਾ।
ਮਾਂ ਜਨਰੇਟਰ ਚਲਾਉਣ ਲਾ ਉਹਨੂੰ, ਜਨਰੇਟਰ ਇਸੇ ਕਰਕੇ ਰੱਖਿਆ ਹੈ।
ਹੂੰ। ਵੈਸੇ ਇਹਨਾਂ ਦੇ ਥਣਾਂ ਦਾ ਹੁੰਦਾ, ਥਣ ਬਹੁਤ ਛੋਟੇ ਆ ਨਾ, ਇੱਕ ਥਣ ਬਹੁਤ ਛੋਟਾ।
ਉਹ ਮਸ਼ੀਨ ਦੇ ਹਿਸਾਬ ਨਾਲ ਹਲੇ ਤਾਂ ਇੱਕ ਉਹ ਆ ਉਰੇ ਵੀ, ਉਹਦੇ ਤਾਂ ਹੱਥ 'ਚ ਨਹੀਂ ਆਉਂਦੇ।
ਹੂੰ। ਆਹੋ।
ਉਹ ਲੰਬੇ ਥਣਾਂ ਵਾਲੀ ਨਹੀਂ ਜ਼ਹਿਰ ਜਿਹਾ ਹਵਾ ਆ, ਉਹਦਾ ਥਣ ਦੁਖਦੇ ਆ। ਨਹੀਂ ਤਾਂ ਉਹੀ ਬੰਨਣੀ ਸੀ।
ਸਾਡੀ ਵੀ ਬਸ ਉਹ ਖਰਾਬੀ ਹਾਈ ਕਰਦੀ ਸੀ ਗਾਂ ਜਿਹੜੀ ਦੇਤੀ ਨਾ ਅਸੀਂ।
ਗੱਲ ਹੋਰ ਕੁਛ ਨਹੀਂ।
ਉਹ ਪਹਿਲਣ ਸੀ ਇੱਕ ਉਹ ਪੂਰੀਆਂ।
ਹਾਂ, ਤੇ ਦਾਦੇ ਕਰਕੇ ਉਹ ਹੋ ਗਿਆ।
ਨਾ ਇਹ ਤਾਂ ਪੱਕੇ ਹੀ ਪਾਈ ਆ, ਪੱਕੇ ਪੱਠੇ ਖਾਂਦੇ ਆ। ਉਹ ਆ ਪਹਿਲਾਂ ਲਿਆਂਦੀ ਆ, ਉਹ ਜਿਹੜੀ ਗਾਂ ਬੈਠੀ ਮੂਹਰੇ।
ਸਾਡੇ ਡੈਡੀ ਗਜਾ ਲੈਂਦੇ ਆ ਇਦਾਂ ਪਸ਼ੂਆਂ ਨੂੰ ਨਾ, ਤਾਜ਼ੇ ਹੀ ਪੱਠੇ ਉਦੋਂ ਵੱਢ ਕੇ ਉਦੋਂ ਹੀ ਪਾਉਣੇ।
ਨਹੀਂ ਨਹੀਂ, ਪਤਾ ਕੀ, ਡਾਕਟਰ ਵੀ ਇਹ ਕਹਿੰਦਾ ਵੀ ਪੱਠੇ ਵੱਢ ਕੇ ਨਾ ਉਦੋਂ ਕੁਤਰ ਕੇ ਨਾ ਪਾਓ, ਥੋੜੀ ਦੇਰ ਖੋਲੋ ਉਹਨਾਂ ਨੂੰ, ਹਵਾ ਫਿਰ ਜਾਂਦੀ ਪੱਠਿਆਂ ਨੂੰ।
ਹੂੰ। ਹੂੰ। ਠੰਡਾ ਕਰਤਾ ਮੌਸਮ ਰੱਬ ਨੇ।
ਕੱਲ੍ਹ ਦਾ ਮੀਂਹ ਦੱਸਿਆ।
ਸਤਿ ਸ਼੍ਰੀ ਅਕਾਲ ਭਾਜੀ। ਮੈਂ ਕਿਹਾ ਭਾਜੀ ਕੇ ਜਾਈਏ ਅਸੀਂ, ਗਾਂ ਚੋਂ ਆਈਏ।
ਅਜੇ ਹੁਣ ਜਦੋਂ ਪੱਤੀ ਪੁੱਠਿਆ ਦਾ ਕੰਮ ਖਰਾਬ ਹੈ ਨਾ, ਤੁਹਾਨੂੰ ਦੱਸਿਆ ਕਰਨਾ, ਧਾਰ ਕਢਾਉਣ ਨੂੰ ਆਇਓ ਜ਼ਰਾ।
ਸਾਨੂੰ ਦੱਸ ਦਿਆ ਕਰੋ। ਬਥੇਰੀਆਂ ਉੱਥੇ ਪੇਕਿਆਂ ਦੇ ਬਹੁਤ ਹੁੰਦੀਆਂ ਸੀ ਮੱਝਾਂ ਗਾਵਾਂ। ਤਾਏ ਮੇਰੇ ਕੇ ਨੇ ਤਾਂ ਹਜੇ ਵੀ ਰੱਖੀਆਂ ਹੋਈਆਂ, ਅਸੀਂ ਨਹੀਂ ਰੱਖੀਆਂ, ਫਿਰ ਭਰਾ ਦੋਨੇ ਬਾਹਰ ਚਲੇ ਗਏ। ਮੈਂ ਚੌਥੀ ਕਲਾਸ 'ਚ ਸੀ ਦੀਦੀ ਜਦ ਦੀ ਮੈਂ ਧਾਰਾਂ ਕੱਢ ਲੈਂਦੀ ਹੁੰਦੀ, ਛੋਟੀ ਜਿਹੀ ਆ।
ਚੇਂਜ ਓਵਰ ਕਰਕੇ ਰੱਖ ਦਿਓ ਵੀਰੋ, ਚੇਂਜ ਓਵਰ ਕਰ ਦਿਓ। ਬੱਤੀ ਉਹ ਮੈਨੂੰ ਲੱਗਦਾ ਨਹੀਂ ਬੱਤੀ ਆਉਣੀ, ਹਵਾ ਚੱਲਦੀ ਪਈ ਹੈ। ਡਾਕਟਰ ਨੂੰ ਭਾਜੀ ਕੀਤਾ ਸੀ ਫੋਨ? ਨਹੀਂ, ਕੱਲ੍ਹ ਤਾਂ ਕਹਿੰਦਾ ਸੀ ਮੈਂ ਆ ਜਾਊਂਗਾ ਡਾਕਟਰ।
ਉਹ ਇਹਦਾ ਨਾ ਥੋੜਾ ਜਿਹਾ ਇੱਕ ਪਾਸੇ ਹੀ ਉਹ, ਇੱਕ ਪਾਸੇ ਚੱਕਾ ਤੇ ਇੱਕ ਪਾਸੇ।
ਉਹ ਹਨਾ ਏਦਾਂ
ਭਰਾ ਵਾ ਨਹੀਂ।
ਠੀਕ ਹੈ ਦੀਦੀ ਹੁਣ ਰਾਣੀ ਦੀ? ਹਾਂ, ਉਹ ਦੱਸਦੇ ਸੀ ਦੇਖ ਹੀ ਨਹੀਂ ਹੁੰਦੀ ਕਹਿੰਦੇ ਜ਼ਿਆਦਾ।
ਇੱਧਰ ਵੇ ਤੁਸੀਂ ਪਾਰਟੀ ਲੈ ਕੇ।
ਆਹੋ, ਫੜੋ ਇੱਕ ਇੱਕ ਸਾਰੇ ਜਾਣੇ।
ਕੁਲਦੀਪ ਇੱਥੇ ਆ, ਇੱਕ ਮੂੰਹ ਕਰ ਦਿੰਦੇ।
ਕਿੱਥੇ?
ਚਲੋ।
ਮੈਂ ਨਹੀਂ ਮੇਰਾ ਮੂੰਹ ਸਾਗ ਤਾਂ ਦੁਨੀਆ ਕਰ ਕਰਕੇ ਉਹ ਅੱਜ ਦੁਪਹਿਰ ਦਾ ਬਣਾ
ਚਲੋ ਚੱਕ ਲੈ ਵੀ ਆਏ ਨਾ।
ਇਹ ਵੀ ਉਹਨਾਂ ਨੇ ਦੱਸਿਆ ਤਾਂ ਹੈ ਸੀਗਾ ਪਰ
ਦੱਸਿਆ ਮੀਂਹ ਨੇ ਦੱਸਿਆ ਹੋਇਆ।
ਅੱਜ।
ਹੂੰ।
ਇਹ ਪਾ ਜਾਓ ਪੈ ਬਾਅਦ ਫੜ ਕੇ। ਫੜ ਕੇ ਜਾਂਦਾ ਤੁਹਾਡਾ ਦਾ ਇਹਨਾਂ ਨੂੰ ਦੁੱਧ ਵੱਡੀ ਕੈਨੀ ਪਾ ਦੇ ਮੰਗਲਾ ਮੇਰਾ ਮੂੰਹ ਨਿਕਲਿਆ ਵਾ।
ਨਾ ਦੁੱਧ ਤੁਹਾਨੂੰ ਪਾਉਣਾ ਪੈਣਾ।
ਉਹ ਵੱਡੀ ਕੈਨੀ ਖੋਲ ਕੇ ਪਾ ਦੇ।
ਲਿਆਂਦੀਆਂ ਕਿ ਨਹੀਂ?
ਅੱਛੀ ਪਾ ਦੋ ਖੋਲ।
ਹੈਂ?
ਨਹੀਂ, ਇਹਦੇ ਚ ਹੀ ਆ।
ਇਹ ਤਾਂ ਗੰਦੀ ਬਾਲਟੀ ਆ।
ਨਹੀਂ ਨਹੀਂ, ਉਹ ਵਾਲਾ।
ਹੂੰ।
ਵੱਡੀ ਕੈਨੀ ਕਿਹੜੀ, ਇਹਦੇ ਚ ਕਹਿੰਦੇ ਕਿ ਦੂਜੀ ਪਲਾਸਟਿਕ ਦੀ?
ਦੇਖ ਲੈਣ ਦੋ ਤਾਂ ਦੱਸ।
ਪਲਾਸਟਿਕ ਵਾਲੀ ਆ ਪਰ ਉਹ ਤਾਂ ਵੱਡੀ ਚਾਹ ਵਾਲੀ ਚ ਪਾ ਦੇ।
ਇਹ ਵੀ ਥੱਕ ਜਾਂਦੀ ਹੈ ਏਦਾਂ ਮਸ਼ੀਨ ਤੇ ਗਿੱਜੀ ਆ ਨਾ, ਜਲਦੀ ਚੋ ਚੋ ਹੋ ਜਾਂਦੀ ਧਾਰ। ਹਾਂ, ਕਿੰਨੀ ਠੰਡੀ ਹਵਾ ਆਉਂਦੀ ਹੈ ਦੀਦੀ ਨਾਲ।
ਹੁਣ ਹੱਸਣ ਲੱਗ ਪਈ, ਕਹਿੰਦੀ ਡਰੂਗੀ ਤਰ੍ਹਾਂ ਹੁਣ ਪਤਾ ਨਹੀਂ ਉਹ।
ਨਹੀਂ ਨਹੀਂ, ਡਰਦਾ ਡਰਦੀ ਤਾਂ ਨਹੀਂ ਪਸ਼ੂਆਂ ਤੋਂ ਡਰਦਾ।
ਦੇਖ ਦੇਖ। ਮੈਂ ਕਿਹਾ ਉਹ ਸੋਨੂੰ ਕਹਿੰਦਾ ਸੀ ਖੜੀ ਉਹ ਕਰਾਂਗੇ ਜਿਹੜੀ ਖੜੀ ਰਹਿੰਦੀ, ਇਹ ਸਹੀ ਆ।
ਆਹੋ। ਨਾਲੇ ਨਾ ਉਹ ਜਿਹੜਾ ਚੋਂਦਾ ਰਿਹਾ ਹੋਵੇ ਉਹ ਨਹੀਂ ਡਰਦਾ, ਜਿਹੜਾ ਪਹਿਲੀ ਵਾਰੀ ਹੋਵੇ ਉਹ ਆ।
ਪਤਾ ਹੋਇਆ ਵੇ।
ਇੱਥੇ ਵੀ ਜਦੋਂ ਸਮਾਧੀ ਰੱਖੀ ਚੋਣ ਜਾਂਦੀ ਹੁੰਦੀ, ਜਦੋਂ ਡੈਡੀ ਕਿਤੇ ਜਾਂਦੇ ਸੀ ਤੇ ਦੂਰ ਪੈ ਜਾਂਦੇ ਕਰਕੇ ਇਕੱਲੀ ਨਹੀਂ ਸੀ ਜਾਂਦੀ ਹੁੰਦੀ।
ਹਾਂਜੀ।
ਡੈਡੀ ਨੂੰ ਪਾਠ ਪੂਠ ਕਰਨ ਜਾਣੇ, ਫਿਰ ਚੋ ਕੇ ਆਉਂਦੀ ਹੁੰਦੀ ਸੀਗੀ ਤੇ ਮੈਂ ਤਾਂ ਮੰਮੀ ਨੇ ਚੱਲ ਜਾਣਾ ਮਨੀ ਨੂੰ ਲੈ ਕੇ।
15 ਲੱਗ ਗਈ ਆ।
ਥੋੜਾ ਜਿਹਾ ਹੀ ਆ, ਡੋਕੇ ਹੀ ਆ।
10 15।
ਉੱਥੇ ਤਾਂ ਧਾਰ ਮੈਂ ਕਿਹਾ ਜੇ ਮੈਂ ਇੱਥੇ ਹੁੰਦੀ ਫੇਰ ਤਾਂ ਮੈਂ ਕੱਢ ਦੇਣੀ ਸੀ ਧਾਰ। ਹੁਣ ਮਈਆਂ ਕੋ ਮਿਲਦੀ ਨਹੀਂ ਉਹ।
ਆਹ ਮੈਂ ਕਹਿੰਦਾ 15 ਘਰ ਹੀ ਆ। ਮੈਂ ਕਿਹਾ ਬੱਚੀ ਦੇ ਕਿਹੜੀ ਘੜੀ ਬੰਨੀ ਛੱਡ ਦੇਣਾ ਥੱਲੇ ਦੇ।
ਇਹ ਵੀ ਦਿੰਦੀ ਆ, ਕੋਈ ਨਹੀਂ ਥੋੜੋ ਇਹ ਵੀ ਦੁੱਧ ਪੀਂਦੇ ਆ ਅਗਲੇ ਹੈ।
ਇਹ ਵੀ ਥੋੜੀ ਆ।
ਅੱਛਾ, ਜਿਹੜਾ ਮਰਜ਼ੀ ਲੱਗ ਪੈਂਦੀ ਥੱਲੇ।
ਮਸ਼ੀਨ ਕਰਕੇ ਨਾ ਨਹੀਂ ਹੁੰਦਾ ਇੰਨਾ, ਗਿੱਝ ਜਾਂਦੀਆਂ ਉੱਦਾਂ ਹੀ।
15-20 ਤਾਂ ਹੋਏ ਨਹੀਂ ਲੱਗਦੇ, 15-20 ਦਿਨਾਂ ਵਾਲੀ ਉਹ ਲੱਗਦੀ ਆ।
ਨਹੀਂ, ਇਹ ਛੋਟੀ ਜਿਹੜੀ ਆ।
ਇਹ ਹਫ਼ਤੇ ਕੁ ਦੀ ਆ।
ਨਹੀਂ ਨਹੀਂ ਨਹੀਂ, ਜ਼ਿਆਦਾ ਟਾਈਮ ਹੋ ਗਿਆ ਸੂਈ।
ਕਿੰਨੇ ਚਿਰ ਬਾਅਦ ਚ ਕੱਢੀ ਤਾਂ ਉਹ ਹੱਥ ਹੋ ਜਾਂਦੇ ਪੁੱਤਾਂ ਨੂੰ। ਉੱਥੇ ਉਹ ਕੱਟੇ ਨੂੰ ਪਿਲਾ ਦਿੰਦੇ ਹੁੰਦੇ ਨਾ ਭਾਬੀ ਨੂੰ ਦੋ ਥਾਂ।
ਲਓ, ਤੁਹਾਡੀ ਇੱਕ ਦਾ ਕੰਮ ਨਿਬੇੜ।
ਡਰ ਇਹ ਲੱਗਦਾ ਤੁਹਾਡੀ ਮੱਝ ਮੇਰੇ ਨਾਲ ਮਾਰ ਮੋਰ ਦੇਵੇ। ਹੋਰ ਨਹੀਂ, ਮੈਂ ਇਹਨਾਂ ਨੇ ਰੱਖਿਆ ਹੋਇਆ ਪੈਰਟ ਟੀਟੀ, ਤੇ ਟੀਟੀ ਰਹਿੰਦਾ ਇਹਦੇ ਵਿੱਚ।
ਖਲਾਰੇ ਵੀ ਬਹੁਤ ਪਾਉਂਦੇ ਪੈਰ।
ਦੰਦੀ ਹਾਏ ਹਾਏ ਦੰਦੀ ਵੱਢਣ ਓਏ, ਪੂਰੀ ਰਾਖੀ ਕਰਦੀ ਏ।
ਇਹ ਦੇਖਿਆ ਕਿੱਦਾਂ ਵੱਢਣ ਆਉਂਦੀ। ਦੱਸਾਂ ਤੈਨੂੰ, ਚਬਲ ਚਬਲ ਫੜਾ ਚ ਆ।
ਉਹ ਲਾਗੇ ਰਹਿੰਦੀ ਤੁਹਾਡੇ।
ਸਾਹਿਲ, ਖੋਲ ਲੋ ਬੂਹੇ, ਮੈਂ ਕਹਿੰਨੀ ਹਵਾ ਬਾਹਰਲੀ ਵੀ ਲਵੋ।
ਬਾਹਰਲੀ ਵੀ ਬਹੁਤ ਜ਼ਰੂਰੀ ਆ।
ਠੰਡਾ ਉਹੀ ਠੰਡਾ ਠੰਡਾ ਹੋ ਗਿਆ।
ਹਾਂ, ਤੇ ਇਹ ਜੀ ਸੀ ਅੱਜ ਦਾ ਸਾਡਾ ਵਲੌਗ ਕਾਊ ਮਿਲਕਿੰਗ ਤੇ, ਕਿਉਂਕਿ ਜਿਹੜੀ ਮੇਰੀ ਪੁਰਾਣੀ ਮਤਲਬ ਕਿ ਵੀਡੀਓ ਵਾ ਬਫੈਲੋ ਮਿਲਕਿੰਗ ਤੇ, ਉਹ 'ਤੇ ਕਮੈਂਟ ਬਹੁਤ ਆਉਂਦੇ ਸੀਗੇ। ਬਹੁਤ ਵੀ ਨਹੀਂ, ਮਤਲਬ ਜਿੰਨੇ ਕੁ ਮੇਰੇ ਸਬਸਕ੍ਰਾਈਬਰ ਹੈਗੇ ਉਸੇ ਹਿਸਾਬ ਨਾਲ ਕਮੈਂਟ ਆਉਂਦੇ ਸੀ ਵੀ ਇੱਕ ਵੀਡੀਓ ਹੋ ਜਾਵੇ ਕਾਊ ਮਿਲਕਿੰਗ ਤੇ। ਫਿਰ ਅੱਜ ਅਸੀਂ ਇੱਥੇ ਸਾਡੇ ਲਾਗੇ ਹੀ ਆ, ਉਹਨੂੰ ਕੀ ਕਹੀਦਾ, ਡੇਅਰੀ, ਉਹਨਾਂ ਦੇ ਜਾ ਕੇ ਉਹਨਾਂ ਕੋਲੋਂ ਪੁੱਛ ਕੇ, ਉੱਦਾਂ ਨਹੀਂ ਅਸੀਂ ਬਣਾਈ, ਉਹਨਾਂ ਕੋਲੋਂ ਪੁੱਛ ਕੇ ਵੀਡੀਓ ਅਸੀਂ ਬਣਾਈ। ਉਹਨਾਂ ਕੋਲ ਪੁੱਛ ਕੇ ਫਿਰ ਅਸੀਂ ਅੱਜ ਕਾਊ ਮਿਲਕਿੰਗ ਦੀ ਵੀਡੀਓ ਜਿਹੜੀ ਉਹ ਬਣਾਈ। ਤੇ ਜਿਹਦੇ ਨਾਲ ਹੀ ਕਰਦੇ ਹਾਂ ਜੀ ਅਸੀਂ ਅੱਜ ਦੇ ਵਲੌਗ the and. ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ।